ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ। RAM ਰੰਗ ਸਭ ਗਏ ਪਾਪ, RAM ਜਪਤ ਕਾਛ ਨਹੀਂ ਸੰਤਾਪ। ਗੋਬਿੰਦ ਜਪਤ ਸਭ ਮਿਟੇ ਅੰਧੇਰ, ਹਰ ਸਿਮਰਤ ਕਾਛ ਨਾਹਿ ਫੇਰ। ਬਸੰਤ ਹਮਾਰਾ RAM ਰੰਗ, ਸੰਤ ਜਨਾ ਸਿਉ ਸਦਾ ਸੰਗ। ਰਹਾਉ। ਸੰਤ ਜਨੀ ਕੀਆ ਉਪਦੇਸ਼, ਜਹ ਗੋਵਿੰਦ ਭਗਤ ਸੋ ਧੰਨ ਸੋ ਧੰਨ ਦੇਸ। ਹਰ ਭਗਤਹੀਨ ਉਦਿਆਨ ਥਾਨ, ਗੁਰ ਪ੍ਰਸਾਦ ਘਟ ਘਟ ਪਛਾਨ। ਹਰ ਕੀਰਤਨ ਰਸ ਭੋਗ ਭੋਗ ਰੰਗ, ਮਨ ਪਾਪ ਕਰਤ ਤੂੰ ਸਦਾ ਸੰਗ। ਨਿਕਟ ਪੇਖ ਪ੍ਰਭ ਕਰਨ ਹਾਰ, ਈਤ ਊਤ ਪ੍ਰਭ ਕਾਰਜ ਸਾਰ। ਚਰਨ ਕਮਲ ਸਿਓ ਲੱਗੋ ਧਿਆਨ, ਕਰ ਕਿਰਪਾ ਪ੍ਰਭ ਕੀਨੋ ਦਾਨ। ਤੇਰਿਆ ਸੰਤ ਜਨਾ ਕੀ ਬਾਛਉ ਧੂਰ, ਜਾਪ ਨਾਨਕ ਸੁਆਮੀ ਸਾਧ ਹਜੂਰ।
ਬਸੰਤ ਮਹੱਲਾ ਪੰਜਵਾ। ਸੱਚ ਪਰਮੇਸ਼ਰ ਨਿਤ ਨਵਾ, ਗੁਰ ਕਿਰਪਾ ਤੇ ਨਿਤ ਚਵਾ। ਪ੍ਰਭ ਰਖਵਾਲੇ ਮਾਈ ਬਾਪ, ਜਾ ਕੈ ਸਿਮਰਨ ਨਹੀਂ ਸੰਤਾਪ। ਖਸਮ ਧਿਆਈ ਇਕ ਮਨ ਇਕ ਭਾਏ, ਗੁਰ ਪੂਰੇ ਕੀ ਸਦਾ ਸਰਣਾਈ। ਸਾਚੈ ਸਾਹਿਬ ਰਖਿਆ ਕੰਠ ਲਾਏ। ਰਹਾਉ। ਆਪਣੇ ਜਨ ਪ੍ਰਭ ਆਪ ਰਖੇ, ਦੁਸ਼ਟ ਦੂਤ ਸਭ ਭ੍ਰਮ ਥੱਕੇ। ਬਿਨ ਗੁਰ ਸਾਚੇ ਨਹੀਂ ਜਾਏ।
ਬੇਨ ਗੁਰ ਸਾਚੇ, ਇੱਥੇ ਵਿਸਰਾਮ ਲਾਉਣਾ, ਨਹੀਂ ਜਾਏ।
ਦੁਖ ਦੇਸ ਦਸੰਤਰ ਰਹੇ ਧਾਏ।
ਦੁਖ ਦੇਸ ਦਿਸੰਤਰ ਰਹੇ ਧਾਇ।
ਕਿਰਤ ਉਹਨਾਂ ਕਾ ਮਿਟਸ ਨਾਹੇ।
ਕਿਰਤ ਉਹਨਾਂ ਕਾ ਮਿਟਸ ਨਾਹੀ।
ਓਏ ਆਪਣਾ ਬੀਜਿਆ ਆਪ ਖਾਹੇ। ਜਨ ਕਾ ਰਖਵਾਲਾ ਆਪ ਸੋਏ, ਜਨ ਕੋ ਪਹੁੰਚ ਨ ਸਕਸ ਕੋਏ। ਪ੍ਰਭ ਦਾਸ ਰੱਖੇ ਕਰ ਜਤਨ ਆਪ, ਅਖੰਡ ਪੂਰਨ ਜਾ ਕੋ ਪ੍ਰਤਾਪ। ਗੁਣ ਗੋਬਿੰਦ ਨਿਤ ਰਸਣ ਗਾਏ, ਨਾਨਕ ਜੀਵੈ ਹਰ ਚਰਨ ਧਿਆਏ।
ਬਸੰਤ ਮਹੱਲਾ ਪੰਜਵਾ। ਗੁਰ ਚਰਨ ਸਰੇਵਤ ਦੁਖ ਗਿਆ, ਪਾਰ ਬ੍ਰਹਮ ਪ੍ਰਭ ਕਰੀ ਮਇਆ, ਸਰਬ ਮਨੋਰਥ ਪੂਰਨ ਕਾਮ। ਜਪ ਜੀਵੈ ਨਾਨਕ RAM ਨਾਮ।
ਹਾਂ, ਜਪ ਜੀਵੈ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। RAM ਨਾਮ।
ਸਾ ਰੁੱਤ ਸੁਹਾਵੀ ਜਿਤ ਹਰ ਚਿਤ ਆਵੈ, ਬਿਨ ਸਤਗੁਰ ਬਿਨ ਸਤਗੁਰ ਦੀਸੈ ਬਿਲ ਲਾਂਤੀ। ਸਾਕਤ ਫਿਰ ਫਿਰ ਆਵੈ ਜਾਵੈ। ਰਹਾਉ। ਸੇ ਧਨਵੰਤ ਜਿਨ ਹਰ ਪ੍ਰਭ ਰਾਸ।
ਸੇ ਧਨਵੰਤ, ਇੱਥੇ ਵਿਸਰਾਮ, ਜਿਨ ਹਰ ਪ੍ਰਭ ਰਾਸ।
ਕਾਮ ਕ੍ਰੋਧ ਗੋਰ ਸ਼ਬਦ ਨਾਸ।
ਹਾਂ, ਗੁਰ ਸ਼ਬਦ ਨਾਸ, ਨਾਸ ਨਖੇਰ ਕੇ ਪੜਨਾ ਹੈ, ਕਾਮ ਕ੍ਰੋਧ ਤੇ ਵਿਸਰਾਮ ਹੈ।
ਭੈ ਬਿਨਸੇ ਨਿਰਭੈ ਪਦ ਪਾਇਆ, ਗੁਰ ਮਿਲ ਨਾਨਕ ਖਸਮ ਧਿਆਇਆ। ਸਾਧ ਸੰਗਤ ਪ੍ਰਭ ਕੀਓ ਨਿਵਾਸ, ਹਰ ਜਪ ਜਪ ਹੋਈ ਪੂਰਨ ਆਸ। ਜਲ ਥਲ ਮਹੀਅਲ ਰਵ ਰਹਿਆ, ਗੁਰ ਮਿਲ ਨਾਨਕ ਹਰ ਹਰ ਕਹਿਆ। ਅਸ਼ਟ ਸਿੱਧ ਨਵ ਨਿਧ ਏਹ, ਕਰਮ ਪ੍ਰਾਪਤ ਜਿਸ ਨਾਮ ਦੇਹ। ਪ੍ਰਭ ਜਪ ਜਪ ਜੀਵਹਿ ਤੇਰੇ ਦਾਸ, ਗੁਰ ਮਿਲ ਨਾਨਕ ਕਮਲ ਪ੍ਰਗਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।